पंजाब के मुख्यमंत्री भगवंत सिंह मान के विधानसभा हलका धूरी में चोरों की तरफ से लगातार चोरियां की जा रही हैं, जिससे धूरी के लोगों में सहम का माहौल बना हुआ है। आज धूरी में सभी सामाजिक और राजनीतिक दलों की तरफ से धूरी के पुलिस स्टेशन का घेराव किया गया और उन्होंने प्रशासन के खिलाफ जमकर नारेबाजी की। उनका कहना था कि धूरी पंजाब के मुख्यमंत्री भगवंत सिंह मान का अपना हलका है और पंजाब की कमान धूरी से चलती है, क्योंकि भगवंत सिंह मान जहां से जीते हैं और वहीं सीएम सिटी धूरी का बुरा हाल है। चोरों ने पूरे शहर में नाक में दम कर रखा है। हम चाहते हैं अगर पुलिस प्रशासन की तरफ से चोरों को पकड़ा नहीं जाता तो पुलिस स्टेशन को ताला लगाकर बंद किया जाए, नहीं पुलिस स्टेशन अपनी ड्यूटी ईमानदारी से करे और चोरों को जल्द से जल्द गिरफ्तार किया जाए। इस मौके पर पंजाब कांग्रेस के जनरल सेक्रेटरी शुभम शर्मा शुभी, व्यापार मंडल के विकास जैन, कांग्रेस से नरेश मांगी, भाजपा से भूपेश जिंदल और धूरी के सभी व्यापारी लोग मौजूद थे।
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰੈਸ ਮੀਡੀਆ ਦਾ ਕਿ ਜਿਹੜੀ ਤੁਸੀਂ ਸ਼ਹਿਰ ਦੀ ਆਵਾਜ਼ ਹੈ ਉਹ ਬੁਲੰਦ ਕਰ ਰਹੇ ਹੋ ਤਾਂ ਜੋ ਇਹ ਸੀਐਮ ਸਾਹਿਬ ਤੱਕ ਪਹੁੰਚੇ, ਕਿਉਂਕਿ ਜਿਹੜੀ ਸਾਡੀ ਆਵਾਜ਼ ਹੈ ਨਹੀਂ ਤਾਂ ਧੂਰੀ ਤੱਕ ਹੀ ਰਹਿ ਜੂਗੀ। ਮੈਂ ਇਹ ਮੈਸੇਜ ਲਾਨਾ ਸੀ ਕੋਈ ਥਾਣੇ ਦਾ ਘਿਰਾਓ ਕਰਨ ਦਾ ਸਾਡਾ ਵਿਚਾਰ ਨਹੀਂ। ਸ਼ਹਿਰ ਦੇ ਅੰਦਰ ਜੋ ਲੋਕਾਂ ਦੇ ਵਿੱਚ ਆਕਰੋਸ਼ ਹੈ, ਗਿਆਨ ਜੀ ਆਜੋ, ਆਕਰੋਸ਼ ਹੈ, ਉਹਨੂੰ ਦੇਖਦੇ ਹੋਏ ਸਾਡੇ ਕੋਲ ਜੋ ਆਵਾਜ਼ ਆਉਂਦੀ ਹੈ ਕਿ ਲੋਕ ਅੱਜ ਕਿਸ ਤਰ੍ਹਾਂ ਉਬਲੇ ਪਏ ਨੇ, ਕਿਸ ਤਰ੍ਹਾਂ ਦੁਖੀ ਨੇ, ਧੂਰੀ ਨੂੰ ਛੱਡਣ ਲਈ ਮਜਬੂਰ ਹੋਏ ਪਏ ਨੇ। ਲੋਕਾਂ ਨੂੰ ਮੈਡੀਕਲ ਜਿਹੜੀ ਹੈਲਪ ਹੈ ਉਹ ਨਹੀਂ ਮਿਲ ਰਹੀ। ਉਹ ਕਿਉਂ ਨਹੀਂ ਮਿਲਦੀ? ਕਿ ਡਾਕਟਰਾਂ ਤੇ ਹਮਲੇ ਹੋਣ ਲੱਗੇ ਤੇ ਡਾਕਟਰ ਸਾਹਿਬਾਨ ਰਾਤ ਨੂੰ ਕਿਸੇ ਨੂੰ ਦਰਵਾਜ਼ਾ ਨਹੀਂ ਖੋਲ੍ਹਦੇ ਕਿ ਚੋਰ ਹੈ ਕਿ ਸਾਧ ਹੈ। ਸਾਨੂੰ ਤਾਂ ਆਰਥਿਕ ਦੇ ਨਾਲ ਨਾਲ ਸ- ਸਰੀਰਕ ਮਾਰ ਵੀ ਪੈਣ ਲੱਗੀ। ਸਾਡੇ ਇੱਕ ਪਿੱਛੇ ਜੇ ਪਰਸੋਂ ਡੈਥ ਵੀ ਹੋ ਗਈ। ਰਾਤ ਨੂੰ ਕਿਸੇ ਬੰਦੇ ਨੂੰ ਅਟੈ- ਅਟੈਕ ਆਇਆ ਧੂਰੀ ਸ਼ਹਿਰ ਦੇ, ਉਹਨੂੰ ਕਿਸੇ ਡਾਕਟਰ ਸਾਹਿਬ ਨੇ ਜਲਦੀ ਜਲਦੀ ਦਰਵਾਜ਼ਾ ਨਹੀਂ ਖੋਲ੍ਹਿਆ, ਜਿਹਦੇ ਨਾਲ ਉਹਦੀ ਡੈਥ ਹੋ ਗਈ। ਇਹ ਬੜੀਆਂ ਮੰਦਭਾਗੀਆਂ ਘਟਨਾਵਾਂ ਨੇ। ਮੰਨ ਲਓ ਥਾਣੇ ਦੇ ਅੰਦਰ ਫੋਰਸ ਨਹੀਂ ਹੈ, ਇਹ ਵੀ ਮੈਸੇਜ ਅਸੀਂ ਅੱਜ ਦਿੰਨੇ ਆ ਪੰਜਾਬ ਸਰਕਾਰ ਨੂੰ, ਕਿਉਂਕਿ ਸੀਐਮ ਭਾਵੇਂ ਉਹ ਪੰਜਾਬ ਦੇ ਨੇ ਪਰ ਸਾਡਾ ਐਮਐਲਏ ਹੈ। ਪਹਿਲਾਂ ਉਹਨੂੰ ਆਪਣਾ ਘਰ ਦੇਖਣਾ ਚਾਹੀਦਾ ਹੈ, ਆਪਣਾ ਘਰ ਸਵਾਰਨਾ ਚਾਹੀਦਾ ਹੈ। ਰੰਗਲਾ ਪੰਜਾਬ ਬਾਅਦ ਚ ਬਣੂਗਾ। ਜੇ ਧੂਰੀ ਧੂਰੀ ਵਾਸੀ ਤੇ ਧੂਰੀ ਦੁਖੀ ਹੈ ਤਾਂ ਕੋਈ ਰੰਗਲਾ ਪੰਜਾਬ ਨਹੀਂ ਬਣ ਸਕਦਾ। ਮੈਂ ਅੱਜ ਮੀਡੀਆ ਰਾਹੀਂ ਇਹ ਮੈਸੇਜ ਦਿੰਨਾ, ਭਾਵੇਂ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਵੀ ਹਾਂ, ਪਰ ਮੈਂ ਸੀਐਮ ਸਾਹਿਬ ਨੂੰ ਇਹ ਅੱਜ ਇੱਥੋਂ ਤੁਹਾਡੇ ਰਾਹੀਂ ਮੈਸੇਜ ਦਿੰਨਾ ਕਿ ਧੂਰੀ ਦੇ ਅੰਦਰ ਆਓ, ਕੱਲੀਆਂ ਕੱਲੀਆਂ ਜਥੇਬੰਦੀਆਂ ਨੂੰ ਮਿਲੋ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੋ, ਆਪਣੇ ਚਾਪਲੂਸਾਂ ਦੇ ਘੇਰੇ ਦੇ ਵਿੱਚ ਨਾ ਰਹੋ। ਤੁਸੀਂ ਤੁਸੀਂ ਆਨੇ ਹੋ, ਪਹਿਲਾਂ ਤਾਂ ਪਬਲਿਕ ਨੂੰ ਨਹੀਂ ਮਿਲਦੇ, ਜੇ ਮਿਲਦੇ ਹੋ ਤਾਂ ਆਪਣੇ ਚਾਪਲੂਸਾਂ ਨੂੰ ਮਿਲ ਕੇ ਉਹ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਤੁਹਾਨੂੰ ਭੇਜ ਦਿੰਦੇ ਨੇ, ਤੁਹਾਡੀ ਫੱਟੀ ਪੋਚ ਰਹੇ ਨੇ। ਸ਼ਹਿਰ ਦੀਆਂ ਸੰਸਥਾਵਾਂ ਨੂੰ ਮਿਲੋ, ਵਪਾਰਿਕ ਅਦਾਰਿਆਂ ਨੂੰ ਮਿਲੋ, ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣੋ, ਸ਼ਹਿਰ ਦੀਆਂ ਦੁੱਖ ਤਕਲੀਫਾਂ ਨੂੰ ਦੇਖੋ। ਥਾਣੇ ਦੇ ਵਿੱਚ ਫੋਰਸ ਦਾ ਹਾਲ ਦੇਖੋ ਕੀ ਹੈ, ਅਫਸਰਾਂ ਦਾ ਹਾਲ ਕੀ ਹੈ। ਸੀਐਮ ਸਾਹਿਬ ਜਾਗੋ, ਧੂਰੀ ਵੱਲ ਧਿਆਨ ਦਿਓ। ਪੰਜਾਬ ਤਾਂ ਬਚੂਗਾ ਜੇ ਤੁਹਾਡਾ ਆਪਣਾ ਹਲਕਾ ਬਚੂਗਾ। ਸੋ ਮੈਂ ਅੱਜ ਇਹ ਸਖਤ ਸ਼ਬਦਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਮੈਸੇਜ ਦਿੰਦਾ, ਜੇ ਇਹਨਾਂ ਤੇ ਕੰਮਾਂ ਤੇ ਗੌਰ ਨਾ ਹੋਈ ਤਾਂ ਧੂਰੀ ਵਾਲੇ ਪ੍ਰੋਟੈਸਟ ਕਰਨ ਨੂੰ ਤਿਆਰ ਨੇ। ਲੋਕਾਂ ਦੀ ਇਹ ਵੀ ਆਵਾਜ਼ ਹੈ ਵੀ ਜੇ ਥਾਣੇ ਦੇ ਵਿੱਚ ਫੋਰਸ ਨਹੀਂ ਹੈਗੀ ਜਾਂ ਥਾਣੇ ਵਾਲੇ ਅਸਮਰਥ ਨੇ, ਥਾਣੇ ਨੂੰ ਜਿੰਦਾ ਲਾ ਦਿਓ। ਸਾਨੂੰ ਲੋੜ ਨਹੀਂ ਸ਼ਹਿਰ ਦੇ ਵਿੱਚ ਥਾਣੇ ਦੀ।
ਅਸੀਂ ਥਾਣਾ ਕਿਉਂ ਬਣਾਉਂਦੇ ਆ? ਕਿ ਲੋਕਾਂ ਦੀ ਸੇਫਟੀ ਲਈ, ਸੁਰੱਖਿਆ ਲਈ। ਪਰ ਜੇ ਸੇਫਟੀ ਜਾਂ ਸੁਰੱਖਿਆ ਨਹੀਂ ਹੋ ਸਕਦੀ, ਕਿਉਂ ਬੋਝ ਪਾਇਆ? ਜਿਹੜੇ ਦਸ ਪੰਦਰਾਂ ਮੁਲਾਜ਼ਮ ਨੇ ਉਰੇ, ਇਹਨਾਂ ਨੂੰ ਵੀ ਕਿਤੇ ਹੋਰ ਭੇਜ ਦਿਓ ਤਾਂ ਕਿ ਕਿਸੇ ਦੀ ਸੁਰੱਖਿਆ ਹੋ ਸਕੇ। ਸੋ ਮੈਂ ਬੇਨਤੀ ਕਰਦਾ, ਅੱਜ ਅਸੀਂ ਆਏ ਆ ਭਾਈਚਾਰਕ ਤੌਰ ਤੇ, ਐਸਐਚਓ ਸਾਹਿਬ ਵਧੀਆ ਬੰਦੇ ਨੇ, ਉਹਨਾਂ ਨੂੰ ਆਪਣੀ ਗੱਲ ਦੱਸੀ ਹੈ, ਪਰ ਜੇ ਇਹਦੇ ਵਿੱਚ ਗੌਰ ਨਾ ਹੋਈ ਤਾਂ ਧੂਰੀ ਸ਼ਹਿਰ ਦੇ ਵਿੱਚ ਇੱਕ ਵੱਡਾ ਅੰਦੋਲਨ ਹੋਣ ਦੇ ਵਿੱਚ ਕੋਈ ਦੇਰੀ ਨਹੀਂ ਹੈਗੀ। ਵੱਡਾ ਅੰਦੋਲਨ ਹੋਊਗਾ, ਮਰਨ ਵਰਤ ਵੀ ਬੈਠੇ ਰੱਖੇ ਜਾਣਗੇ, ਭੁੱਖ ਹੜਤਾਲਾਂ ਵੀ ਹੋਣਗੀਆਂ। ਸ਼ਾਂਤੀਪੂਰਵਕ ਅਸੀਂ ਆਪਣੀ ਆਵਾਜ਼ ਰੱਖਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਇਸ ਬਾਰੇ
ਸਭ ਤੋਂ ਪਹਿਲਾਂ ਤਾਂ ਮੈਂ ਪੂਰੇ ਸਮੁੱਚੇ ਵਪਾਰ ਮੰਡਲ ਦੀ ਜਥੇਬੰਦੀਆਂ, ਧਾਰਮਿਕ, ਰਾਜਨੀਤਿਕ ਪਾਰਟੀ ਦੇ ਵੱਖ-ਵੱਖ ਦੇ ਅੱਜ ਰੋਸ ਸਵਰੂਪ ਅਸੀਂ ਉਰੇ ਇਕੱਠੇ ਹੋਏ ਹਾਂ। ਕੋਈ ਸਾਡਾ ਮਕਸਦ ਇਹ ਨਹੀਂ ਵੀ ਅਸੀਂ ਕਿਸੇ ਚੀਜ਼ ਦੀ ਵਿਰੋਧਤਾ ਕਰਨੀ ਹੈ, ਲੇਕਿਨ ਜਦੋਂ ਕੋਈ ਚੀਜ਼ ਪਾਣੀ ਪੁਲਾਂ ਦੇ ਉੱਪਰ ਦੀ ਉਹ ਲੰਘ ਜਾਂਦਾ ਤਾਂ ਹੀ ਲੋਕ ਇਕੱਠੇ ਹੁੰਦੇ ਨੇ। ਅੱਜ ਉਹ ਰੋਸ ਸਵਰੂਪ ਦੇ ਵਿੱਚ ਜੋ ਪਿਛਲੇ ਸਮਿਆਂ ਵਾਰਦਾਤਾਂ ਹੋਈਆਂ, ਸੁੱਤੇ ਪਿਆਂ ਦੇ ਘਰੇ ਜਾ ਕੇ ਕੁੱਟਮਾਰ ਕਰਕੇ ਡਾਕੇ ਮਾਰੇ ਗਏ, ਜਾਂਦੀਆਂ ਧੀਆਂ ਭੈਣਾਂ ਦੀਆਂ ਚੈਨੀਆਂ ਖੋਹੀਆਂ ਜਾਂਦੀਆਂ ਨੇ, ਮੋਬਾਈਲ ਖੋਹੇ ਜਾਂਦੇ ਨੇ। ਅੱਜ ਲੋਕ ਆਪਣੇ ਆਪ ਨੂੰ ਬੜਾ ਸੁਰੱਖਿਅਤ ਮਹਿਸੂਸ ਕਰਦੇ ਨੇ। ਅੱਜ ਲੋਕਾਂ ਦੇ ਮਨ ਦੇ ਵਿੱਚ ਜਿਹੜਾ ਭੈ, ਉਹ ਕਾਲਾ ਦੌਰ ਉੱਨੀ ਸੌ ਨੱਬੇ ਤੋਂ ਪਹਿਲਾਂ ਲੋਕਾਂ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਦੇਖਿਆ, ਉਹ ਸੀਨ ਅੱਜ ਲੋਕਾਂ ਦੇ ਵਿੱਚ ਦੁਬਾਰਾ ਉਹ ਹਰੇ ਹੋ ਗਏ। ਅਸੀਂ ਜਿੱਥੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ ਤੇ ਨਾਲ ਦੀ ਨਾਲ ਚੇਤਾਵਨੀ ਵੀ ਦਿੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਹੈ ਇਹ ਕੱਢਿਆ ਜਾਵੇ, ਕਿਉਂਕਿ ਇਹ ਭਾਵੇਂ ਪੰਜਾਬ ਦੇ ਨਕਸ਼ੇ ਤੇ ਧੂਰੀ ਬਹੁਤ ਛੋਟੀ ਹੈ, ਲੇਕਿਨ ਇਹ ਜਿਹੜੀ ਧੂਰੀ ਹੈ ਅੱਜ ਪੂਰੇ ਪੰਜਾਬ ਦੀ ਨੁਮਾਇੰਦਗੀ ਕਰਦੀ ਹੈ। ਉਰੇ ਦਾ ਜੋ ਐਮਐਲਏ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਤਾ ਕੇ ਪੰਜਾਬ ਦੀ ਸਭ ਤੋਂ ਵੱਡੀ ਸੀਟ ਤੇ ਸਭ ਤੋਂ ਵੱਡੀ ਗੱਦੀ ਦੇ ਰੂਪ ਦੇ ਵਿੱਚ ਪੰਜਾਬ ਦਾ ਸੀਐਮ ਉਹਨਾਂ ਨੂੰ ਬਣਾਇਆ। ਉਹ ਕ੍ਰਾਈਮ ਕਰਨ ਵਾਲਿਆਂ ਦਾ ਸਿੱਧਾ ਚੈਲੰਜ ਸਰਦਾਰ ਭਗਵੰਤ ਸਿੰਘ ਤੇ ਪੰਜਾਬ ਸਰਕਾਰ ਨੂੰ ਹੈ ਕਿ ਅਸੀਂ ਤੁਹਾਡੇ ਇਲਾਕੇ ਦੇ ਵਿੱਚ ਵਾਰਦਾਤ ਕਰ ਰਹੇ ਹਾਂ, ਤੁਹਾਡੇ ਇਲਾਕੇ 'ਚ ਲੁੱਟ ਖਸੁੱਟ ਕਰ ਰਹੇ ਹਾਂ, ਤੁਹਾਡੇ ਇਲਾਕੇ ਦੇ ਵਿੱਚ ਤੁਹਾਡੀ ਹਾਜ਼ਰੀ, ਤੁਹਾਡੀ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਅਸੀਂ ਜੋ ਧੀਆਂ ਭੈਣਾਂ ਦੇ ਪਰਸ ਛੀਨ ਰਹੇ ਹਾਂ, ਘਰਾਂ ਦੇ ਵਿੱਚ ਸੁੱਤੇ ਹੋਏ ਲੋਕਾਂ ਦੇ ਉੱਤੇ ਕੁੱਟਮਾਰ ਕਰਕੇ ਖੋਹ ਰਹੇ ਹਾਂ, ਸਾਡਾ ਜਿਹੜਾ ਕੁਝ ਕਰਨਾ ਉਹ ਕਰ ਲਓ। ਅਸੀਂ ਬੇਨਤੀ ਕਰਦੇ ਹਾਂ ਕਿ ਜਾਗੋ, ਕਿਤੇ ਇਹ ਨਾ ਹੋਣ ਕਿ ਲੋਕ ਰੋਸ ਸਵਰੂਪ ਦੇ ਵਿੱਚ ਚਾਹੇ ਉਹਨਾਂ ਦੇ ਸਰਕਾਰ ਦੇ ਮੰਤਰੀ ਨੇ, ਚਾਹੇ ਪ੍ਰਸ਼ਾਸਨ ਦਾ ਕੋਈ ਉੱਚ ਅਧਿਕਾਰੀ ਹੈ, ਉਸ ਨੂੰ ਘਿਰਾਓ ਕਰਨ ਦੇ ਵਿੱਚੋਂ ਮਜਬੂਰ ਹੋ ਜਾਣ।
ਅੱਜ ਤੁਸੀਂ ਥਾਣੇ ਮੂਹਰੇ ਰੋਸ ਪ੍ਰਦਰਸ਼ਨ ਕਰ ਰਹੇ ਹੋ ਸਮੂਹ ਜਥੇਬੰਦੀਆਂ ਵੱਲੋਂ।
ਦੇਖੋ, ਅੱਜ ਸ਼ਹਿਰ ਦੇ ਵਿੱਚ ਤਮਾਮ ਸਾਰੀ ਜਥੇਬੰਦੀਆਂ ਨੂੰ ਨਾਲ ਲੈ ਕੇ ਵਪਾਰ ਮੰਡਲ ਦੇ ਆਗੂ ਸਾਹਿਬਾਨ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ ਅੱਜ ਉਰੇ ਪਹੁੰਚੇ ਹੈ, ਕਿਉਂਕਿ ਪਿਛਲੇ ਦਸ ਪੰਦਰਾਂ ਦਿਨਾਂ ਵਿੱਚ ਜੋ ਧੂਰੀ ਦੇ ਹਾਲਾਤ ਬਣੇ ਹੈ ਉਹ ਬੜੇ ਬਦਨਸੀਬ ਹਾਲਾਤ ਹੈ। ਜਿਵੇਂ ਹਰ ਘਰ ਦੇ ਵਿੱਚ ਚੋਰੀ ਹੋ ਰਹੀ ਹੈ, ਜਿਵੇਂ ਦਿਨ ਦਿਹਾੜੇ ਲੁੱਟਾਂ ਖੋਹਾਂ ਹੋ ਰਹੀਆਂ ਨੇ, ਉਸ ਸੰਬੰਧ ਵਿੱਚ ਅਸੀਂ ਮਾਨਯੋਗ ਐਸਐਚਓ ਸਿਟੀ ਜਸਵੀਰ ਸਿੰਘ ਕੋਲੇ ਆਏ ਸੀ। ਉਹਨਾਂ ਨੂੰ ਅਸੀਂ ਦੱਸਿਆ ਵੀ ਯਾਰ ਇਹ ਕਿਵੇਂ ਚੋਰੀਆਂ ਹੋ ਰਹੀਆਂ ਨੇ।
ਅਗਰ ਤੁਸੀਂ ਇਸ ਚੀਜ਼ ਨੂੰ ਨੱਥ ਨਹੀਂ ਪਾਈ ਆਉਣ ਵਾਲੇ ਹਫ਼ਤੇ ਵਿੱਚ, ਤਾਂ ਸਾਡੇ ਸਾਰੇ ਸ਼ਹਿਰ ਵੱਲੋਂ, ਤਮਾਮ ਸਾਰੀ ਜਥੇਬੰਦੀਆਂ ਵੱਲੋਂ ਅਸੀਂ ਥਾਣੇ ਦਾ ਘਿਰਾਓ ਕਰਕੇ ਰੋਸ ਮੁਜ਼ਾਹਰਾ ਕਰਾਂਗੇ ਜੀ। ਉਹਨਾਂ ਨੂੰ ਅਸੀਂ ਸੱਤ ਦਿਨ ਦਾ ਅਲਟੀਮੇਟਮ ਦਿੱਤਾ ਹੈ ਕਿ ਅਗਰ ਹਫ਼ਤੇ ਵਿੱਚ ਉਹ ਜਿਹੜੇ ਚੋਰਾਂ ਨੇ ਚੋਰੀਆਂ ਕੀਤੀਆਂ ਨੇ, ਅਗਰ ਉਹਨਾਂ ਨੂੰ ਫੜ ਕੇ ਨਹੀਂ ਉਹ ਅੰਦਰ ਕਰਦੇ, ਤਾਂ ਆਉਣ ਵਾਲੇ ਹਫ਼ਤੇ ਵਿੱਚ ਅਸੀਂ ਥਾਣੇ ਦਾ ਘਿਰਾਓ ਕਰਕੇ ਰੋਸ ਮੁਜ਼ਾਹਰਾ ਕਰਾਂਗੇ ਜੀ।